ਪੰਜਾਬ ਸਰਕਾਰ ਭਰਤੀਆਂ ਵਿੱਚ ਪੰਜਾਬ ਦੇ ਨੌਜਵਾਨਾਂ ਨਾਲ ਇੱਕ ਵੱਡਾ ਘਪਲਾ ਕਰਨ ਜਾ ਰਹੀ ਹੈ, ਜਿਹਦੇ ਕਈ ਤੱਥ ਸਾਹਮਣੇ ਆਏ ਆ। ਪੰਜਾਬ ਸਰਕਾਰ ਵੱਲੋਂ ਤਿੰਨ ਭਰਤੀਆਂ ਕੱਢੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ inspector audit, junior auditor, junior auditor ਜਿਹੜਾ ਲੋਕਲ ਆਡਿਟ ਵਿੰਗ ਤੇ junior auditor treasury and accounts, ਇਹ ਤਿੰਨੇ ਪੇਪਰ ਲੈਣੇ ਸੀ ਪੀ ਟ੍ਰਿਪਲ ਐਸ ਬੀ ਨੇ। ਪੀ ਟ੍ਰਿਪਲ ਐਸ ਬੀ ਦਾ ਮਤਲਬ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ, ਜਿਹੜਾ ਜਿਹੜਾ ਪੰਜਾਬ ਲਈ ਵੱਖ-ਵੱਖ ਮਹਿਕਮਿਆਂ ਵਿੱਚ ਭਰਤੀ ਕਰਦਾ ਹੈ, ਉਹਦੇ ਵੱਲੋਂ ਇਹ ਪੇਪਰ ਲਏ ਜਾਣੇ ਸੀ। ਤਿੰਨ ਵੱਖੋ ਵੱਖਰੀਆਂ ਐਡਵਰਟਾਈਜ਼ਮੈਂਟਾਂ ਕੱਢੀਆਂ ਸੀ ਤੇ ਤਿੰਨ ਵੱਖੋ ਵੱਖਰੇ ਪੇਪਰ ਲਏ ਜਾਣੇ ਸੀ। ਪਰ ਪੰਜਾਬ ਦੇ ਨੌਜਵਾਨਾਂ ਨਾਲ ਧੋਖਾ ਹੋਣ ਜਾ ਰਿਹਾ ਕਿ ਤੀਹ ਨਵੰਬਰ ਦੀ ਡੇਟ ਦੇ ਉੱਤੇ ਇਹਨਾਂ ਤਿੰਨੇ ਐਡਵਰਟਾਈਜ਼ਮੈਂਟਾਂ ਦਾ, ਇਹਨਾਂ ਤਿੰਨੇ ਨੌਕਰੀਆਂ ਦਾ ਅੱਡ-ਅੱਡ ਪੇਪਰ ਲੈਣ ਦੀ ਜਗ੍ਹਾ ਇੱਕ ਪੇਪਰ ਲਿਆ ਜਾ ਰਿਹਾ ਹੈ, ਜੋ ਕਿ ਪੰਜਾਬ ਦੇ ਨੌਜਵਾਨਾਂ ਨਾਲ ਇੱਕ ਵੱਡਾ ਧੋਖਾ ਹੈ। ਉਹ ਧੋਖਾ ਕਿਉਂ ਹੈ ਕਿ ਤਿੰਨਾਂ ਜਿਹੜੇ ਆ ਪੇਪਰਾਂ ਦੀ ਯੋਗਤਾ ਵੱਖੋ ਵੱਖਰੀ ਹੈ। ਤਿੰਨਾਂ ਪੇਪਰਾਂ ਦੀ ਯੋਗਤਾ ਇਸ ਤਰੀਕੇ ਨਾਲ ਹੈ, ਜਿਹੜਾ ਇੰਸਪੈਕਟਰ ਆਡਿਟ ਹੈ ਉਹਦੇ ਲਈ ਬੀਕਾਮ ਸੈਕੰਡ ਡਿਵੀਜ਼ਨ ਦੇ ਵਿੱਚ ਚਾਹੀਦੀ ਸੀ, ਤੇ ਜਿਹੜਾ ਜੂਨੀਅਰ ਆਡੀਟਰ ਬੀਕਾਮ ਹੈ ਉਹਦੇ ਚ ਜੂਨੀਅਰ ਆਡੀਟਰ ਉਹਦੇ ਚ ਬੀਕਾਮ ਸੱਠ ਪਰਸੈਂਟ ਜਾਂ ਐਮਕਾਮ ਸੈਕੰਡ ਡਿਵੀਜ਼ਨ, ਮਤਲਬ ਪੜ੍ਹਾਈ 'ਚ ਵੀ ਫਰਕ ਸੀ। ਹੁਣ ਪੇਪਰ ਇੱਕ ਰੱਖ ਦਿੱਤਾ, ਜਿਹੜੇ ਵਿਦਿਆਰਥੀਆਂ ਨੇ ਤਿਆਰੀ ਇੱਕ ਪੇਪਰ ਦੀ ਕੀਤੀ ਉਹਨਾਂ ਲਈ ਦੂਜਾ ਆ ਗਿਆ, ਤੇ ਜਿਹੜੇ ਵਿਦਿਆਰਥੀ ਸੈਕੰਡ ਡਿਵੀਜ਼ਨ ਵਾਲੇ ਨੇ ਉਹ ਫਸਟ ਡਿਵੀਜ਼ਨ ਵਾਲਿਆਂ ਦੇ ਮੁਕਾਬਲੇ ਪੇਪਰ ਕਿਵੇਂ ਪਾਸ ਕਰਨਗੇ? ਫੀਸਾਂ ਵੱਖੋ ਵੱਖਰੀਆਂ ਲਈਆਂ, ਹਜ਼ਾਰ ਹਜ਼ਾਰ ਰੁਪਿਆ ਦੇ ਕਰੀਬ ਜਿਹੜੀ ਜਨਰਲ ਜਿਹੜੇ ਲੋਕਾਂ ਨੇ ਫੀਸ ਭਰੀ, ਪੇਪਰ ਅਲੱਗ-ਅਲੱਗ ਲੈਣਾ ਸੀ। ਪਰ ਇਹ ਧਾਂਦਲੀ ਹੋਣ ਜਾ ਰਹੀ ਹੈ ਕਿ ਪੇਪਰ ਇੱਕੋ ਹੀ ਰੱਖਤਾ, ਤੇ ਉਸ ਤੋਂ ਬਾਅਦ ਉਦੋਂ ਵੀ ਵੱਡੀ ਸੱਟ ਮਾਰੀ ਵਿਦਿਆਰਥੀਆਂ ਤੇ ਕਿ ਇੱਕ ਟਾਈਪਿੰਗ ਟੈਸਟ, ਇੱਕ ਇੱਕ ਜਿਹੜਾ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਇਆ ਸੀ ਅਠਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ, ਜਿਹਦੇ ਵਿੱਚ ਜਿਹੜਾ ਘਪਲੇ ਦੀ ਮਾਮਲਾ ਸਾਹਮਣੇ ਆਇਆ ਸੀ ਕਿ ਜਿਹੜਾ ਪੇਪਰ ਹੈ ਉਹ ਸਹੀ ਤਰੀਕੇ ਨਾਲ ਨਹੀਂ ਲਿਆ ਗਿਆ, ਉਹ 'ਚ ਦੋਸ਼ ਲੱਗੇ ਸੀ ਕਿ ਨਕਲ ਮਰਵਾਈ ਗਈ ਹੈ। ਤਾਂ ਉਸ ਤੋਂ ਬਾਅਦ ਉਹਦਾ ਟਾਈਪਿੰਗ ਟੈਸਟ ਲਟਕ ਰਿਹਾ ਸੀ, ਤਾਂ ਹੁਣ ਉਹਦਾ ਵੀ ਟਾਈਪਿੰਗ ਟੈਸਟ ਉਸੇ ਦਿਨ ਹੀ ਰੱਖ ਦਿੱਤਾ। ਹੁਣ ਉਹੀ ਬੱਚਿਆਂ ਨੇ ਤਿੰਨੇ ਪੇਪਰ ਭਰੇ ਅੱਡੋ ਅੱਡ, ਉਹੀ ਬੱਚਿਆਂ ਨੇ ਪਹਿਲਾਂ ਟਾਈਪਿੰਗ ਟੈਸਟ ਦੇਣਾ ਸੀ, ਉਹ ਇੱਕ ਦਿਨ ਤੇ ਆ ਗਿਆ। ਹੁਣ ਬੱਚੇ ਟਾਈਪਿੰਗ ਟੈਸਟ ਦੇਣਗੇ ਜਾਂ ਉਹ ਪੇਪਰ ਦੇਣਗੇ ਜਿਹੜੇ ਤਿੰਨੇ ਪੇਪਰਾਂ ਦਾ ਇੱਕ ਪੇਪਰ ਇੱਕ ਦਿਨ ਰੱਖ ਦਿੱਤਾ। ਤਾਂ ਹੁਣ ਇੱਥੇ ਸਮਝਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਪਹਿਲਾਂ ਤਾਂ ਤਿੰਨ ਵੱਖੋ ਵੱਖਰੀਆਂ ਪ੍ਰੀਖਿਆਵਾਂ ਲੈਣੀਆਂ ਸੀ, ਉਹਨਾਂ ਦਾ ਇੱਕ ਪੇਪਰ ਰੱਖਤਾ। ਕੋਈ ਬੰਦੇ ਨੇ ਨੌਕਰੀ ਕਿਸ ਯੋਗਤਾ ਨਾਲ ਭਰੀ ਹੈ, ਕੋਈ ਬੰਦੇ ਨੇ ਨੌਕਰੀ ਕਿਸ ਯੋਗਤਾ ਨਾਲ ਭਰੀ ਹੈ, ਉਹਨਾਂ ਤਿੰਨਾਂ ਦਾ ਇੱਕ ਪੇਪਰ ਹੋਵੇਗਾ, ਤਾਂ ਉਹਦੇ ਵਿੱਚੋਂ ਬਹੁਤੇ ਬੱਚੇ ਅਯੋਗ ਰਹਿ ਜਾਣਗੇ ਤੇ ਹੋ ਸਕਦਾ ਕਿ ਉਹਨਾਂ ਦੀ ਥਾਂ ਤੇ ਫਿਰ ਹਰਿਆਣਾ, ਯੂਪੀ, ਦਿੱਲੀ ਦੇ ਜਿਹੜੇ ਲੋਕ ਆ ਉਹ ਭਰਤੀ ਕਰ ਲਏ ਜਾਣ। ਇਹ ਵੀ ਇੱਕ ਚਾਲ ਜਿਹੜੀ ਆ ਉਹ ਲੱਗ ਰਹੀ ਹੈ ਇੱਥੇ। ਫਿਰ ਜਿਹੜਾ ਟਾਈਪਿੰਗ ਟੈਸਟ ਰੱਖ ਦਿੱਤਾ, ਹੁਣ ਬੱਚਾ ਜਾਂਦਾ ਪੇਪਰ ਦੇਊਗਾ ਲਿਖਤੀ ਜਾਂ ਟਾਈਪਿੰਗ ਟੈਸਟ ਦੇਊਗਾ, ਇਹਦਾ ਮਤਲਬ ਕਿ ਕੋਈ ਟਾਈਪਿੰਗ ਟੈਸਟ ਦੇ ਵਿੱਚ ਵੀ ਧਾਂਦਲੀ ਹੈ, ਕਿਉਂਕਿ ਜਦੋਂ ਇਹ ਪੇਪਰ ਦੀ ਚੀਟਿੰਗ ਦੇ ਦੋਸ਼ ਲੱਗੇ ਸੀ ਤਾਂ ਇਹ ਕਿਹਾ ਗਿਆ ਸੀ ਕਿ ਹਰਿਆਣੇ ਤੇ ਦੂਜੇ ਸੂਬਿਆਂ ਦੇ ਨੌਜਵਾਨਾਂ ਨੂੰ ਰੱਖਿਆ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨਾਂ ਨੂੰ ਸਾਈਡ ਤੇ ਕੀਤਾ ਜਾ ਰਿਹਾ। ਕਿਤੇ ਹੁਣ ਇਹ ਤਾਂ ਨਹੀਂ ਕਿ ਪੰਜਾਬ ਦੇ ਨੌਜਵਾਨ ਇਸ ਪੇਪਰ ਦੇ ਵਿੱਚ ਉਲਝ ਜਾਣ ਤੇ ਉਧਰੋਂ ਟਾਈਪਿੰਗ ਟੈਸਟ ਦੂਜੇ ਸੂਬਿਆਂ ਦਾ ਕਰਵਾ ਕੇ ਤੇ ਪੰਜਾਬ ਦੀਆਂ ਨੌਕਰੀਆਂ ਉੱਤੇ ਦੂਜੇ ਸੂਬਿਆਂ ਨੂੰ ਰੱਖ ਲਿਆ ਜਾਵੇ।
ਇਹ ਕਈ ਸਵਾਲ ਖੜੇ ਹੋਏ ਆ। ਜਿਹੜੀ ਕੱਟੜ ਇਮਾਨਦਾਰ ਸਰਕਾਰ ਹੈ, ਉਹ ਪੰਜਾਬ ਦੇ ਨੌਜਵਾਨਾਂ ਨਾਲ ਇੱਕ ਵੱਡਾ ਧੋਖਾ ਕਰਨ ਜਾ ਰਹੀ ਹੈ। ਫੀਸਾਂ ਉਹਨਾਂ ਤੋਂ ਅੱਡ ਅੱਡ ਤਿੰਨ ਪੇਪਰਾਂ ਦੀਆਂ ਭਰਾਈਆਂ, ਪੇਪਰ ਇੱਕ ਦਿਨ ਲਿਆ ਜਾ ਰਿਹਾ, ਜਿਹਦੇ ਕਰਕੇ ਵੱਡੇ ਪੱਧਰ ਦੇ ਉੱਤੇ ਨੌਜਵਾਨਾਂ ਦਾ ਨੁਕਸਾਨ ਹੋਣਾ ਹੈ। ਤੇ ਉਸੇ ਹੀ ਤੀਹ ਤਰੀਕ ਨੂੰ ਕੇਂਦਰ ਦੀਆਂ ਕਈ ਪ੍ਰੀਖਿਆਵਾਂ ਦਾ ਪੇਪਰ ਹੈ, ਜਿਹੜੇ ਬੱਚਿਆਂ ਨੇ ਕੇਂਦਰ ਦੀਆਂ ਨੌਕਰੀਆਂ ਭਰੀਆਂ ਉਹਦਾ ਹੀ ਪੇਪਰ ਹੈ। ਸੋ ਡੇਟ ਕਲੈਸ਼ ਕਰ ਗਈ ਹੈ, ਬੱਚਿਆਂ ਦੀਆਂ ਨੌਕਰੀਆਂ ਦੇ ਉੱਤੇ ਵੱਡੀ ਸੱਟ ਵੱਜਣੀ ਹੈ। ਜਿਹੜੇ ਬੱਚਿਆਂ ਨੇ ਕੇਂਦਰ ਦੇ ਵਿੱਚ ਨੌਕਰੀ ਕਰਨ ਜਾਣਾ ਸੀ, ਉਹ ਹੁਣ ਜਾਂ ਤਾਂ ਪੰਜਾਬ ਦਾ ਪੇਪਰ ਦੇਣਗੇ ਜਾਂ ਕੇਂਦਰ ਦਾ। ਕੇਂਦਰ ਨੇ ਇਹ ਡੇਟ ਤਿੰਨ ਮਹੀਨੇ ਪਹਿਲਾਂ ਤੈਅ ਕੀਤੀ ਸੀ, ਪਰ ਪੰਜਾਬ ਸਰਕਾਰ ਨੇ ਬਿਲਕੁਲ ਮੌਕੇ ਦੇ ਉੱਤੇ ਇਹ ਡੇਟ ਤੈਅ ਕੀਤੀ ਆ। ਹਾਲਾਂਕਿ P triple S B board ਦੇ ਜਿਹੜੇ ਜਿਹੜੇ ਅਫਸਰ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਆਪਣੀਆਂ ਡੇਟਾਂ ਪੀਪੀਐਸਸੀ ਮੁਤਾਬਕ ਰੱਖਦੇ ਹਾਂ ਕਿ ਉਹਨਾਂ ਨਾਲ ਸਾਡਾ ਕਲੈਸ਼ ਨਾ ਹੋਵੇ। ਪਰ ਹੁਣ ਇੱਥੇ ਇੱਕ ਹੋਰ ਸਵਾਲ ਹੈ ਕਿ ਫਿਰ ਤੁਸੀਂ ਆਪਣਾ ਹੀ ਟਾਈਪਿੰਗ ਟੈਸਟ ਉਸ ਦਿਨ ਕਿਉਂ ਰੱਖ ਦਿੱਤਾ? ਤੁਹਾਡਾ ਟਾਈਪਿੰਗ ਟੈਸਟ ਵੀ ਉਸ ਦਿਨ ਹੈ ਤੇ ਬੱਚਿਆਂ ਦਾ ਪੇਪਰ ਵੀ ਉਸ ਦਿਨ ਹੈ। ਹੁਣ ਪੰਜਾਬ ਦੇ ਬੱਚਿਆਂ ਨਾਲ ਐਡਾ ਵੱਡਾ ਧੋਖਾ ਕਿਉਂ ਕੀਤਾ ਜਾ ਰਿਹਾ? ਇਹ ਗੱਲ ਦਾ ਜਵਾਬ ਤਾਂ ਪੰਜਾਬ ਸਰਕਾਰ ਦੇ ਸਕਦੀ ਹੈ, ਜਿਹੜੀ ਕਹਿੰਦੀ ਹੈ ਕਿ ਅਸੀਂ ਇੰਨੇ ਹਜ਼ਾਰ ਨੌਕਰੀ ਦੇ ਦਿੱਤੀ, ਇੰਨੇ ਹਜ਼ਾਰ ਨੌਕਰੀ ਦੇ ਦਿੱਤੀ। ਜੇ ਇਸ ਤਰੀਕੇ ਨਾਲ ਚੱਲੋਗੇ ਤਾਂ ਪੰਜਾਬ ਦੇ ਨੌਜਵਾਨਾਂ ਦਾ ਨੌਕਰੀਆਂ ਤੇ ਵੱਡਾ ਡਾਕਾ ਵੱਜੇਗਾ। ਹੁਣ ਉਸ ਤੋਂ ਅੱਗੇ ਚੌਦਾਂ ਦਸੰਬਰ ਨੂੰ, ਫਿਰ ਉਸ ਤੋਂ ਬਾਅਦ ਤੀਹ ਨਵੰਬਰ ਤੋਂ ਬਾਅਦ ਚੌਦਾਂ ਦਸੰਬਰ ਨੂੰ ਪੇਪਰ ਹੋਣਾ। ਉੱਥੇ ਸੱਤ ਵੱਖੋ ਵੱਖਰੀਆਂ ਐਡਵਰਟਾਈਜ਼ਮੈਂਟਾਂ ਦਾ ਪੇਪਰ ਇੱਕ ਦਿਨ, ਸੱਤ ਤਰ੍ਹਾਂ ਦੀਆਂ ਪੋਸਟਾਂ ਨਿਕਲੀਆਂ, ਅੱਡੋ ਅੱਡ ਬੱਚਿਆਂ ਨੇ ਫੀਸ ਭਰੀ ਤੇ ਉਹਨਾਂ ਦਾ ਪੇਪਰ ਇੱਕ ਤੇ ਇੱਕ ਦਿਨ। ਤੇ ਇਹ ਵੀ ਉਹਨਾਂ ਬੱਚਿਆਂ ਨਾਲ ਧੋਖਾ ਹੈ, ਕਿਉਂਕਿ ਸੱਤਾਂ ਦੇ ਵਿੱਚ ਅਲੱਗ-ਅਲੱਗ ਯੋਗਤਾ ਹੋਊਗੀ, ਅਲੱਗ-ਅਲੱਗ ਯੋਗਤਾ, ਅਲੱਗ-ਅਲੱਗ ਤਰੀਕੇ ਨਾਲ ਤਿਆਰੀ ਕੀਤੀ ਹੁੰਦੀ ਹੈ ਤੇ ਪੇਪਰ ਇੱਕ ਦਿਨ ਰੱਖ ਦਿੱਤਾ। ਕਿਤੇ ਸੱਤ ਪੇਪਰ ਹੁੰਦੇ, ਬੱਚੇ ਉਸ ਤਰੀਕੇ ਨਾਲ ਤਿਆਰੀ ਕਰਕੇ ਕੁਝ ਉਹਨਾਂ ਦੇ ਵਿੱਚ ਲੱਗ ਜਾਂਦੇ, ਕੁਝ ਉਹ 'ਚ ਲੱਗ ਜਾਂਦੇ, ਕੁਝ ਉਹ 'ਚ। ਤੇ ਪਰ ਹੁਣ ਉਹਨਾਂ ਨਾਲ ਵੀ ਇਹ ਵੀ ਇੱਕ ਧੋਖਾ ਜਿਹੜਾ ਹੋਣ ਜਾ ਰਿਹਾ। ਹੁਣ ਇੱਕ ਇਹ ਦੱਸ ਦਈਏ ਕਿ ਸਾਰਿਆਂ ਦੀ ਫੀਸ ਵੱਖ ਹੈ, ਯੋਗਤਾ ਵੱਖ ਹੈ, ਸਰਵਿਸ ਰੂਲ ਵੱਖਰੇ ਹੈ, ਸਿਲੇਬਸ ਵੱਖਰਾ ਹੈ, ਪੋਸਟਾਂ ਵੱਖਰੀਆਂ, ਪਰ ਪੇਪਰ ਇੱਕ ਲੈ ਕੇ ਪੰਜਾਬ ਸਰਕਾਰ ਪੰਜਾਬ ਦੇ ਜਵਾਨੀ ਦੇ ਨਾਲ ਧੋਖਾ ਕਰਨ ਜਾ ਰਹੀ ਹੈ, ਜਿਹਦੇ ਉੱਤੇ ਨਾ ਤਾਂ ਪੰਜਾਬ ਦਾ ਕੋਈ ਗੋਦੀ ਮੀਡੀਆ ਬੋਲ ਰਿਹਾ, ਨਾ ਪੰਜਾਬ ਦੀ ਕੋਈ ਵਿਰੋਧੀ ਧਿਰ ਬੋਲ ਰਹੀ ਹੈ। ਸਿਰਫ ਇਹ ਬੱਚਿਆਂ ਇਹ ਪਿੱਟ ਰਹੇ ਆ। ਸਾਡੇ ਕੋਲ ਇਸ ਤਰੀਕੇ ਦੇ ਘੱਟੋ ਘੱਟ ਪੰਦਰਾਂ ਬੱਚਿਆਂ ਨੇ ਮੈਸੇਜ ਭੇਜ ਦਿੱਤੇ ਕਿ ਸਾਡਾ ਕੋਈ ਸੁਣਵਾਈ ਹੋ ਜਾਵੇ, ਸਾਡੀ ਕੋਈ ਗੱਲ ਸੁਣ ਲਈ ਜਾਵੇ, ਅਸੀਂ ਅਲੱਗ-ਅਲੱਗ ਫੀਸ ਭਰੀ। ਤੁਹਾਨੂੰ ਸਭ ਨੂੰ ਪਤਾ ਹੈ ਕਿ ਨੌਕਰੀ, ਸਰਕਾਰੀ ਨੌਕਰੀ ਦੀ ਜੋ ਜਨਰਲ ਵਰਗ ਲਈ ਫੀਸ ਆ ਹਜ਼ਾਰ ਪਲੱਸ ਹੈ, ਤੇ ਉਹ ਕਿਵੇਂ ਭਰਦੇ ਆ, ਕਿਵੇਂ ਪੇਪਰਾਂ ਦੀ ਤਿਆਰੀ ਕਰਦੇ ਆ, ਉਹ ਸਭ ਨੂੰ ਪਤਾ ਹੈ। ਤਾਂ ਉਹਨਾਂ ਸਾਰੇ ਬੱਚਿਆਂ ਦੇ ਉੱਤੇ ਇਸ ਵੱਡੀ ਸੱਟ ਮਾਰ ਰਹੀ ਹੈ ਪੰਜਾਬ ਸਰਕਾਰ, ਉਹਨਾਂ ਦੇ ਭਵਿੱਖ ਦੇ ਉੱਤੇ, ਕਿਉਂਕਿ ਨੌਕਰੀ ਲੱਗਣ ਦਾ ਚਾਅ ਹਰ ਬੰਦੇ ਦੇ ਮਨ ਦੇ ਵਿੱਚ ਹੁੰਦਾ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਰੂਲ ਕੱਢ ਦਿੱਤਾ, ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਮਨਾ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਦੇ ਬੱਚਿਆਂ ਦੇ ਉੱਤੇ ਏਡੀ ਵੱਡੀ ਸੱਟ ਮਾਰ ਰਹੀ ਹੈ ਕਿ ਉਹ ਨੌਕਰੀ ਲੱਗਣ ਦੇ ਕਾਬਿਲ ਹੀ ਨਾ ਰਹਿਣ। ਜਦੋਂ ਸੱਤ ਤੁਸੀਂ ਪੋਸਟਾਂ ਦੇ ਅਲੱਗ-ਅਲੱਗ ਫਾਰਮ ਭਰਵਾਏ, ਸੱਤਾਂ ਪੋਸਟਾਂ ਦੀ ਅਲੱਗ-ਅਲੱਗ ਫੀਸ ਲਈ, ਸੱਤਾਂ ਪੋਸਟਾਂ ਦਾ ਸਿਲੇਬਸ ਵੱਖਰਾ ਹੈ, ਸੱਤਾਂ ਪੋਸਟਾਂ ਦੇ ਸਰਵਿਸ ਰੂਲ ਵੱਖਰੇ ਹੈ, ਤੇ ਫਿਰ ਇੱਕ ਪੇਪਰ ਲੈ ਕੇ ਤੁਸੀਂ ਕਿਵੇਂ ਰੱਖ ਲਓਗੇ? ਕੀ ਦਿੱਲੀ ਦੇ ਚਹੇਤਿਆਂ ਨੂੰ ਰੱਖਣ ਦੀ ਮਨਸ਼ਾ? ਕਿਉਂਕਿ ਪੰਜਾਬ ਦੀਆਂ ਵੱਡੀਆਂ ਵੱਡੀਆਂ ਪੋਸਟਾਂ ਦਿੱਲੀ ਨੂੰ ਸੌਂਪੀਆਂ ਜਾ ਰਹੀਆਂ, ਪੰਜਾਬ ਦੇ ਬਿਜਲੀ ਬੋਰਡ ਦੇ ਵਿੱਚ ਹਰਿਆਣੇ ਦੇ ਵੱਡੇ ਪੱਧਰ ਤੇ ਲੋਕ ਰੱਖ ਲਏ ਆ। ਕੀ ਹੁਣ ਪੰਜਾਬ ਦੇ ਵਿੱਚ ਹਰਿਆਣਾ ਜਾਂ ਦਿੱਲੀ ਨੂੰ ਨੌਕਰੀਆਂ ਦੇਣੀਆਂ, ਜਿਹਦੇ ਕਰਕੇ ਪੰਜਾਬ ਦੇ ਨੌਜਵਾਨਾਂ ਨਾਲ ਐਡਾ ਵੱਡਾ ਧੋਖਾ ਕੀਤਾ ਜਾ ਰਿਹਾ?
ਇਸ ਦੇ ਉੱਤੇ ਪੰਜਾਬ ਦੀਆਂ ਵਿਰੋਧੀ ਧਿਰਾਂ ਨੂੰ ਅੱਜ ਕੋਈ ਮੁੱਦਾ ਚੱਕਣਾ ਚਾਹੀਦਾ ਜਾਂ ਬੋਲਣਾ ਚਾਹੀਦਾ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨਾਲ ਧੱਕਾ ਹੈ। ਫੀ ਫੀਸਾਂ ਅਲੱਗ-ਅਲੱਗ ਭਰਨ, ਮਾਪਿਆਂ ਨੇ ਸੁਪਨੇ ਦੇਖੇ ਆ, ਬੱਚਿਆਂ ਨੇ ਸੁਪਨੇ ਦੇਖੇ, ਸਾਰੇ ਮਿੱਟੀ ਕਰਨ ਤੇ ਤੁਲੀ ਹੋਈ ਹੈ ਸਰਕਾਰ। ਇੱਕ ਦਿਨ ਤਿੰਨ ਪੋਸਟਾਂ ਦਾ ਪੇਪਰ ਇੱਕ ਦਿਨ ਰੱਖ ਦਿੱਤਾ, ਨਾਲ ਟਾਈਪਿੰਗ ਟੈਸਟ ਰੱਖ ਦਿੱਤਾ। ਜਾਂ ਤਾਂ ਉਹ ਲਿਖਤੀ ਪੇਪਰ ਦੇਣਗੇ ਬੱਚੇ, ਜਾਂ ਪਹਿਲਾਂ ਵਾਲੀ ਭਰੀ ਪੋਸਟ ਦਾ ਟਾਈਪਿੰਗ ਟੈਸਟ ਦੇਣਗੇ। ਬੱਚੇ ਨੇ, ਕੋਈ ਪ੍ਰਮਾਤਮਾ ਤਾਂ ਨਹੀਂ, ਕੋਈ ਦੇਵਤੇ ਤਾਂ ਨਹੀਂ ਕਿ ਦੋ ਦੋ ਜਗ੍ਹਾ ਦੇ ਉੱਤੇ ਜਿਹੜੇ ਆ ਉਹ ਪ੍ਰਗਟ ਹੋ ਜਾਣਗੇ। ਸੋ ਇਸ ਦੇ ਉੱਤੇ ਸਰਕਾਰ ਨੂੰ ਵਿਚਾਰ ਕਰਨ ਦੀ ਲੋੜ ਹੈ। ਇਹ ਪੰਜਾਬ ਦੇ ਬੱਚਿਆਂ ਨਾਲ ਬਹੁਤ ਵੱਡਾ ਧੋਖਾ ਹੈ, ਬਹੁਤ ਵੱਡਾ ਘਪਲਾ ਹੈ ਪੰਜਾਬ ਦੇ ਬੱਚਿਆਂ ਨਾਲ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ।